ਜਿਸ ਵੀ ਜ਼ਾਲਮ ਨੇ Sri Darbar Sahib ਵਾਲੇ ਪਾਸੇ ਨੂੰ ਅੱਖ ਪੁੱਟ ਕੇ ਵੇਖਣ ਦਾ ਯਤਨ ਵੀ ਕੀਤਾ, ਗੁਰੂ ਕੇ ਖਾਲਸੇ ਨੇ ਉਹਨੂੰ ਬਖਸ਼ਿਆ ਨਹੀਂ। ਐਸੀ ਹੀ ਦਾਸਤਾਨ ਦੀ ਅਸੀਂ ਆਪ ਜੀ ਦੇ ਨਾਲ ਸਾਂਝ ਪਾਵਾਂਗੇ ਕਿ ਜਦੋਂ Sri Darbar Sahib ਦੇ ਅੰਦਰ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਫਿਰ ਕਿਵੇਂ ਖਾਲਸੇ ਨੇ ਆਣ ਕੇ ਉਸ ਨੂੰ ਕਰਨੀ ਦਾ ਫਲ ਭੁਗਤਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦਾ ਮਾਣਮੱਤਾ ਇਤਿਹਾਸ ਹੈ ਜੋ ਸਿੱਖਾਂ ਨੇ ਆਪਣੇ ਖੂਨ ਦੇ ਨਾਲ ਲਿਖਿਆ ਹੈ। ਜਿਸ ਵੇਲੇ ਦੇ ਨਾਲ 1739 ਈਸਵੀ ਦੇ ਵਿੱਚ ਨਾਦਰ ਨੇ ਭਾਰਤ ਦੇ ਉੱਪਰ ਹਮਲਾ ਕੀਤਾ, ਉਹਨੇ ਦਿੱਲੀ ਦੇ ਵਿੱਚੋਂ ਖੂਬ ਧਨ ਦੌਲਤ ਜਿਹੜਾ ਸੀ ਉਹ ਲੁੱਟਿਆ। ਕਿਹਾ ਜਾਂਦਾ ਹੈ ਵੀ 90 ਕਰੋੜ ਰੁਪਏ ਦਾ ਧਨ ਦੌਲਤ ਲੁੱਟ ਕੇ ਜਦੋਂ ਨਾਦਰ ਜਿਹੜਾ 25 ਮਈ 1739 ਨੂੰ ਵਾਪਸ ਜਾ ਰਿਹਾ ਸੀ, ਉਦੋਂ ਪੰਜਾਬ ਦੇ ਵਿੱਚ ਖਾਲਸੇ ਨੇ ਸਮੇਂ-ਸਮੇਂ ਦੇ ਉੱਪਰ ਨਾਦਰ ਦੇ ਕਾਫਲੇ ਦੇ ਉੱਪਰ ਹਮਲਾ ਕੀਤਾ। ਬਹੁਤ ਸਾਰਾ ਧਨ ਦੌਲਤ ਵੀ ਲੁੱਟ ਲਿਆ, ਹਾਥੀ ਘੋੜੇ ਵੀ ਖੋਹ ਲਏ ਔਰ ਜਿਹੜੀਆਂ ਹਿੰਦੂ ਬੱਚੀਆਂ ਨੂੰ ਕੈਦ ਕਰਕੇ ਲੈ ਕੇ ਆ ਰਿਹਾ ਸੀ, ਉਹਨਾਂ ਬੱਚੀਆਂ ਨੂੰ ਵੀ ਛਡਵਾ ਲਿਆ ਸੀ। ਨਾਦਰ ਗੁੱਸੇ ਦੇ ਵਿੱਚ ਆਇਆ, ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਪੁੱਛਦਾ ਏ ਵੀ ਇਹ ਕੌਣ ਹੈ? ਤਾਂ ਜ਼ਕਰੀਆ ਖਾਨ ਨੇ ਕਿਹਾ ਇਹ ਸਿੱਖ ਹੈ। ਇਹ ਰਹਿੰਦੇ ਕਿੱਥੇ ਹੈ? ਇਹ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਹੈ। ਇਹ ਖਾਂਦੇ ਕੀ ਹੈ? ਇਹ ਜੰਗਲ ਦੇ ਵਿੱਚੋਂ ਕੱਚੀਆਂ ਚੀਜ਼ਾਂ ਖਾ ਕੇ ਗੁਜ਼ਾਰਾ ਕਰ ਲੈਂਦੇ ਆ। ਤਾਂ ਫਿਰ ਉਸ ਵੇਲੇ ਨਾਦਰ ਨੇ ਕਿਹਾ ਵੀ ਸਮਾਂ ਆਏਗਾ, ਇਹ ਇਸ ਖਿੱਤੇ ਦੇ ਮਾਲਕ ਹੋਣਗੇ, ਭਾਵ ਬਾਦਸ਼ਾਹ ਬਣਨਗੇ। ਇਹ ਗੱਲ ਸੁਣਨ ਤੋਂ ਬਾਅਦ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ ਹੋਰ ਵੀ ਚਿੜ ਜਾਂਦਾ ਹੈ, ਗੁੱਸੇ ਦੇ ਵਿੱਚ ਆ ਜਾਂਦਾ ਹੈ। ਭਾਵੇਂ ਕਿ ਉਹਨੇ 1726 ਤੋਂ ਜਦੋਂ ਦਾ ਉਹ ਲਾਹੌਰ ਦਾ ਸੂਬੇਦਾਰ ਬਣਿਆ ਸੀ, ਉਹਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ, ਸਿੱਖਾਂ ਨੂੰ ਬੇਰਹਿਮੀ ਨਾਲ ਮਾਰਿਆ ਸੀ, ਪਰ ਹੁਣ ਨਾਦਰ ਦੀ ਗੱਲ ਸੁਣਨ ਤੋਂ ਬਾਅਦ ਉਹਨੇ ਹੋਰ ਵੀ ਜਿਹੜਾ ਸੀ ਸਿੱਖਾਂ ਦੇ ਉੱਪਰ ਸਖਤੀ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਕਿਹਾ ਵੀ ਜਿਹੜਾ ਵੀ ਸਿੱਖਾਂ ਦੀ ਦੱਸ ਪਾਵੇਗਾ ਉਹਨੂੰ 10 ਰੁਪਏ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਸਿੱਖ ਦਾ ਸਿਰ ਵੱਢ ਕੇ ਲਿਆਏਗਾ ਉਹਨੂੰ 50 ਰੁਪਏ ਇਨਾਮ ਦਿੱਤਾ ਜਾਏਗਾ। ਜੇ ਕੋਈ ਸਿੱਖ ਨੂੰ ਮਾਰ ਦਿੰਦਾ ਹੈ ਉਹਦਾ ਖੂਨ ਮਾਫ ਕੀਤਾ ਜਾਂਦਾ ਹੈ, ਉਹਦੇ ਤੇ ਕੋਈ ਵੀ ਕੇਸ ਨਹੀਂ ਚੱਲੇਗਾ। ਜੇ ਕੋਈ ਸਿੱਖ ਦੇ ਘਰ ਘਾਟ ਨੂੰ ਲੁੱਟ ਲੈਂਦਾ ਹੈ ਤੇ ਉਹ ਵੀ ਉਹਨੂੰ ਮਾਫ, ਜਿਹੜਾ ਲੁੱਟ ਦਾ ਸਮਾਨ ਉਹਦਾ ਹੋਏਗਾ ਜਿਹਨੇ ਲੁੱਟਿਆ ਹੈ। ਇਹਦੇ ਬਿਲਕੁਲ ਉਲਟ ਜਿਹੜਾ ਸਿੱਖ ਨੂੰ ਪਨਾਹ ਦੇਵੇਗਾ ਜਾਂ ਜਿਹੜਾ ਸਿੱਖਾਂ ਦੀ ਮਦਦ ਕਰੇਗਾ ਉਹਨੂੰ ਮੌਤ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇਗੀ। ਜਿੰਨੇ ਵੀ ਸਿੱਖ ਜਿਹੜੇ ਸਨ ਉਹ ਬਿਆਸ ਦਰਿਆ ਟੱਪ ਜਾਂਦੇ ਐ, ਇਹ ਮਾਝੇ ਦਾ ਖਿੱਤਾ ਜਿਹੜਾ ਉਹ ਖਾਲੀ ਹੋ ਜਾਂਦਾ ਏ, ਇੱਥੇ ਕੋਈ ਵੀ ਸਿੱਖ ਜਿਹੜਾ ਨਜ਼ਰ ਨਹੀਂ ਸੀ ਆਉਂਦਾ। ਇੱਕ ਫਿਰ ਦੂਸਰੀ ਘਟਨਾ ਵਾਪਰਦੀ ਹੈ, ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਆਉਂਦੇ ਐ, Sri Darbar Sahib ਦੇ ਇਸ਼ਨਾਨ ਕਰਕੇ ਜਦੋਂ ਵਾਪਸ ਜਾ ਰਹੇ ਸੀ ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਹਕੂਮਤ ਨੇ ਮੰਨ ਲਿਆ ਏ ਵੀ ਸਾਰੇ ਸਿੱਖ ਖਤਮ ਹੋ ਗਏ ਐ, ਤਾਂ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਜਿਹੜਾ ਸੀ ਉਹ ਨੂਰਦੀਨ ਦੀ ਸਰਾਂ ਦੇ ਕੋਲ ਜੀਟੀ ਰੋਡ ਦੇ ਉੱਪਰ ਨਾਕਾ ਲਾ ਲਿਆ ਤੇ ਕਰ ਵਸੂਲਣਾ ਸ਼ੁਰੂ ਕਰਤਾ ਸੀ।
ਉਸ ਤੋਂ ਬਾਅਦ ਜਦੋਂ ਫਿਰ ਜ਼ਕਰੀਆ ਖਾਨ ਦੀ ਫੌਜ ਆਉਂਦੀ ਹੈ ਤਾਂ ਉਹਨਾਂ ਦੇ ਨਾਲ ਲੜ ਕੇ ਸ਼ਹੀਦ ਹੋ ਜਾਂਦੇ ਆ। ਇਹਨਾਂ ਦੋ ਘਟਨਾਵਾਂ ਨੇ ਜ਼ਕਰੀਆ ਖਾਨ ਦੇ ਮਨ ਉੱਪਰ ਖਾਲਸੇ ਦਾ ਹੋਰ ਵੀ ਰੋਹਬ ਜਿਹੜਾ ਸੀ ਉਹ ਬਿਠਾ ਦਿੱਤਾ ਸੀ। ਹੁਣ ਉਸ ਨੇ ਵੇਖਿਆ ਵੀ ਅਜੇ ਵੀ ਟਾਵੇਂ ਟਾਵੇਂ ਸਿੱਖ ਜਿਹੜੇ ਆ ਉਹ ਸ੍ਰੀ ਦਰਬਾਰ ਸਾਹਿਬ ਦੇ ਇਸ਼ਨਾਨ ਕਰਨ ਵਾਸਤੇ ਆਉਂਦੇ ਆ, ਤਾਂ ਉਹਨੇ ਕੀ ਕੀਤਾ, ਮੰਡਿਆਲੇ ਪਿੰਡ ਦੇ ਫੌਜਦਾਰ ਜਿਹਦਾ ਨਾਂ ਸੀ ਮੀਆਂ ਮੂਸਾ ਉਲ ਖਾਂ, ਜਿਹਨੂੰ ਆਪਾਂ Massa Ranghar ਕਹਿੰਦੇ ਆ, ਉਹਨੂੰ ਕਿਹਾ ਵੀ ਤੂੰ ਦਰਬਾਰ ਸਾਹਿਬ ਦੇ ਉੱਪਰ ਜਾ ਕੇ ਕਬਜ਼ਾ ਕਰ ਲਾ। ਉਸ ਵੇਲੇ ਦੇ ਨਾਲ Massa Ranghar ਆਉਂਦਾ ਹੈ, ਉਹਨੇ ਦਰਬਾਰ ਸਾਹਿਬ ਦੇ ਉੱਪਰ ਕਬਜ਼ਾ ਕਰ ਲਿਆ। ਅੰਮ੍ਰਿਤ ਸਰੋਵਰ ਨੂੰ ਜਿਹੜਾ ਸੀ ਉਹ ਮਿੱਟੀ ਦੇ ਨਾਲ ਪੂਰ ਦਿੱਤਾ ਗਿਆ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਪ੍ਰਕਾਸ਼ ਹੋਇਆ ਕਰਦਾ ਸੀ, ਉੱਥੇ ਆਣ ਕੇ ਮੱਸੇ ਰੰਗੜ ਨੇ ਆਪਣਾ ਪਲੰਘ ਡਾਹ ਲਿਆ। ਜਿੱਥੇ ਕਦੇ ਸਤਿਗੁਰਾਂ ਦੇ ਉੱਪਰ ਪਾਵਨ ਚੌਰ ਹੁੰਦਾ ਸੀ, ਉੱਥੇ Massa Ranghar ਹੁੱਕਾ ਪੀਆ ਕਰਦਾ ਸੀ। ਜਿੱਥੇ ਕਦੇ ਇਲਾਹੀ ਗੁਰਬਾਣੀ ਦਾ ਕੀਰਤਨ ਹੁੰਦਾ ਸੀ, ਉੱਥੇ ਵੇਸਵਾਵਾਂ ਦਾ ਨਾਚ ਜਿਹੜਾ ਉਹ ਨਚਾਇਆ ਜਾਂਦਾ ਸੀ। ਜਿੱਥੇ ਸਤਿਗੁਰੂ ਦੀ ਇਹ ਪਾਵਨ ਗੁਰਬਾਣੀ ਪੜ੍ਹੀ ਜਾਂਦੀ ਸੀ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ, ਉੱਥੇ ਗੰਦਾ ਸੰਗੀਤ ਜਿਹੜਾ ਉਹ ਗਾਇਆ ਜਾ ਰਿਹਾ ਸੀ। ਉਸ ਵੇਲੇ ਦੇ ਨਾਲ Massa Ranghar ਜਿਹੜਾ ਸੀ ਦਰਬਾਰ ਸਾਹਿਬ ਤੇ ਕਬਜ਼ਾ ਕਰਕੇ ਬੈਠਾ ਹੈ। ਆਲੇ ਦੁਆਲੇ ਉਹਦੀ ਫੌਜ ਨੇ ਜਿਹੜਾ ਉਹ ਘੇਰਾ ਪਾਇਆ ਹੋਇਆ। ਹੁਣ ਕੋਈ ਵੀ ਸਿੱਖ ਸ੍ਰੀ ਦਰਬਾਰ ਸਾਹਿਬ ਵਾਲੇ ਪਾਸੇ ਜਿਹੜਾ ਉਹ ਨਹੀਂ ਸੀ ਆ ਸਕਦਾ। ਇੱਕ ਗੁਰੂ ਕਾ ਸਿੱਖ ਜਿਹਦਾ ਨਾਂ ਸੀ ਭਾਈ ਬੁਲਾਕਾ ਸਿੰਘ, ਜਦੋਂ ਸ੍ਰੀ ਦਰਬਾਰ ਸਾਹਿਬ ਦੇ ਇਸ਼ਨਾਨ ਕਰਨ ਵਾਸਤੇ ਆਇਆ ਤਾਂ ਉਸ ਵੇਲੇ ਦੇ ਨਾਲ ਉਹਨੇ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹੋ ਰਿਹਾ ਇਹ ਸਾਰਾ ਦਾ ਸਾਰਾ ਘਿਨਾਉਣਾ ਪਾਪ ਜਿਹੜਾ ਉਹਨੂੰ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਫਿਰ ਉਹ ਗੁੱਸੇ ਦੇ ਵਿੱਚ ਆ ਜਾਂਦਾ ਹੈ। ਆਪਣੇ ਘਰ ਜਾਣ ਦੀ ਬਜਾਏ ਉਹ ਸਿੱਖਾਂ ਨੂੰ ਲੱਭਣ ਵਾਸਤੇ ਤੁਰ ਪੈਂਦਾ ਹੈ। ਉਹ ਲੱਭਦਿਆਂ ਲੱਭਦਿਆਂ ਬੁੱਢਾ ਜੌੜ ਰਾਜਸਥਾਨ ਦੇ ਵਿੱਚ ਬੀਕਾਨੇਰ ਦੇ ਜੰਗਲਾਂ ਦੇ ਵਿੱਚ ਚਲਿਆ ਜਾਂਦਾ ਹੈ, ਜਿੱਥੇ ਗੁਰੂ ਕਾ ਖਾਲਸਾ ਜਿਹੜਾ ਉਹ ਬੈਠਾ ਹੋਇਆ ਸੀ। ਉਸ ਵੇਲੇ ਦੇ ਨਾਲ ਸਿੱਖ ਜਿਹੜੇ ਉਹ ਜੰਗਲਾਂ ਤੇ ਪਹਾੜਾਂ ਦੇ ਵਿੱਚ ਹੀ ਬੈਠੇ ਹੋਏ ਸਨ ਔਰ ਸਿੱਖਾਂ ਦਾ ਟਿਕਾਣਾ ਜਿਹੜਾ ਉਹ ਬੀਕਾਨੇਰ ਦੇ ਜੰਗਲ ਹੀ ਸੀ। ਉਸ ਵੇਲੇ ਦੇ ਨਾਲ ਜਾ ਕੇ ਭਾਈ ਬੁਲਾਕਾ ਸਿੰਘ ਨੇ ਗੁਰੂ ਖਾਲਸਾ ਪੰਥ ਨੂੰ ਫਤਿਹ ਬੁਲਾਈ। ਬੁਲਾਉਣ ਤੋਂ ਬਾਅਦ ਦੱਸਿਆ ਕਿ ਮੈਂ ਅੰਮ੍ਰਿਤਸਰ ਦੀ ਧਰਤੀ ਤੋਂ ਆਇਆ ਹਾਂ। ਫਿਰ ਸਿੱਖਾਂ ਨੇ ਜਿਹੜਾ ਸੀ ਉਹਨੂੰ ਹਾਲ ਚਾਲ ਪੁੱਛਿਆ, ਨਾਲੇ ਪੁੱਛਿਆ ਵੀ ਗੁਰਧਾਮਾਂ ਦਾ ਕੀ ਹਾਲ ਹੈ, ਤੇ ਬੁਲਾਕਾ ਸਿੰਘ ਜਿਹੜਾ ਉਹ ਧਾਹਾਂ ਮਾਰ ਕੇ ਰੋਣ ਲੱਗ ਪੈਂਦਾ ਹੈ। ਗੁਰੂ ਕੇ ਖਾਲਸੇ ਨੇ ਪੁੱਛਿਆ, ਦੱਸੋ ਭਾਈ ਬੁਲਾਕਾ ਸਿੰਘ ਜੀ ਕੀ ਗੱਲ ਹੈ? ਤਾਂ ਬੁਲਾਕਾ ਸਿੰਘ ਨੇ ਦੱਸਿਆ ਕਿ Sri Darbar Sahib ਦੇ ਵਿੱਚ Massa Ranghar ਆਪਣਾ ਪਲੰਘ ਡਾਹ ਕੇ ਬੈਠਾ ਹੈ, ਉੱਥੇ ਵੇਸਵਾਵਾਂ ਦਾ ਨਾਚ ਨਚਾਇਆ ਜਾ ਰਿਹਾ ਹੈ, ਉਹ ਹੁੱਕਾ ਪੀਂਦਾ ਹੈ, ਸ਼ਰਾਬ ਪੀਂਦਾ ਹੈ, ਉੱਥੇ ਜਿਹੜੇ ਹਰ ਤਰ੍ਹਾਂ ਦੀ ਬਦਫੈਲੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਹ ਸੁਣ ਕੇ ਗੁਰੂ ਕੇ ਖਾਲਸੇ ਨੇ ਕਿਹਾ ਵੀ ਬੁਲਾਕਾ ਸਿੰਘ ਜੀ, ਫਿਰ ਤੁਸੀਂ ਉੱਥੇ ਸ਼ਹੀਦ ਕਿਉਂ ਨਾ ਹੋਗੇ, ਇੱਥੇ ਸਾਨੂੰ ਦੱਸਣ ਵਾਸਤੇ ਕਿਉਂ ਆਏ ਹੋ? ਤਾਂ ਭਾਈ ਬੁਲਾਕਾ ਸਿੰਘ ਕਹਿਣ ਲੱਗੇ, ਜੇ ਮੈਂ ਉੱਥੇ ਸ਼ਹੀਦ ਵੀ ਹੋ ਜਾਂਦਾ ਤੇ ਫਿਰ ਖਾਲਸੇ ਨੂੰ ਇਹ ਖਬਰ ਜਿਹੜੀ ਆ ਉਹ ਕਿਹਨੇ ਦੇਣੀ ਸੀ? ਮੇਰੇ ਸ਼ਹੀਦ ਹੋਣ ਦੇ ਨਾਲ Sri Darbar Sahib ਦੀ ਬੇਅਦਬੀ ਜਿਹੜੀ ਉਹ ਰੁਕ ਵੀ ਨਹੀਂ ਸੀ ਜਾਣੀ।
ਫਿਰ ਗੁਰੂ ਕੇ ਖਾਲਸੇ ਨੇ ਉਸ ਵੇਲੇ ਦੇ ਨਾਲ ਗੁਰਮਤਾ ਕੀਤਾ ਵੀ ਮੱਸੇ ਰੰਗੜ ਦਾ ਸੋਧਾ ਲਾਉਣਾ ਚਾਹੀਦਾ। ਕੌਣ ਹੋਵੇਗਾ ਜਿਹੜਾ ਮੱਸੇ ਰੰਗੜ ਨੂੰ ਸੋਧਣ ਵਾਸਤੇ ਜਾਵੇਗਾ? ਫਿਰ ਦੋ ਸੂਰਬੀਰ ਸਿੱਖ ਜਿਹੜੇ ਆ ਉਹ ਉੱਠਦੇ ਆ। ਇੱਕ ਦਾ ਨਾਮ ਸੀ ਭਾਈ ਸੁੱਖਾ ਸਿੰਘ ਜੀ, ਇਹ ਮਾੜੀ ਕੰਬੋ ਕੇ ਰਹਿਣ ਵਾਲੇ ਸਨ, ਤੇ ਦੂਸਰੇ ਸਨ ਭਾਈ ਮਹਿਤਾਬ ਸਿੰਘ ਜੀ, ਇਹ ਮੀਰਾਂਕੋਟ ਦੇ ਰਹਿਣ ਵਾਲੇ ਸਨ। ਇਹ ਦੋਵੇਂ ਅੰਮ੍ਰਿਤਸਰ ਸਾਹਿਬ ਦੇ ਨੇੜਲੇ ਇਲਾਕੇ ਦੇ ਹੋਣ ਕਰਕੇ ਇਸ ਇਲਾਕੇ ਦੇ ਭੇਤੀ ਸੀ। ਇਹਨਾਂ ਦੋਵਾਂ ਸਿੱਖਾਂ ਨੇ ਕਿਹਾ ਵੀ ਅਸੀਂ ਜਾਵਾਂਗੇ ਮੱਸੇ ਰੰਗੜ ਦਾ ਸੋਧਾ ਲਾਉਣ ਵਾਸਤੇ। ਤਾਂ ਉਸ ਵੇਲੇ ਦੇ ਨਾਲ ਅਰਦਾਸ ਕੀਤੀ ਜਾਂਦੀ ਹੈ। ਗੁਰੂ ਕਾ ਖਾਲਸਾ ਇਹਨਾਂ ਸਿੱਖਾਂ ਨੂੰ ਤੋਰਦਾ ਹੈ ਤੇ ਨਾਲੇ ਇਹਨਾਂ ਦੀ ਸਫਲਤਾ ਦੇ ਵਾਸਤੇ ਅਰਦਾਸ ਕਰਦਾ ਹੈ। ਭਾਈ ਸੁੱਖਾ ਸਿੰਘ ਜੀ ਦੀ ਗੱਲ ਕਰੀਏ ਤੇ ਇਹ ਮਾੜੀ ਕੰਬੋ ਕੇ ਰਹਿਣ ਵਾਲੇ ਸਨ। ਜਦੋਂ ਬਚਪਨ ਦੇ ਵਿੱਚ ਹੀ ਇਹਨਾਂ ਨੇ ਅੰਮ੍ਰਿਤਪਾਨ ਕਰ ਲਿਆ ਤਾਂ ਮਾਤਾ ਪਿਤਾ ਨੂੰ ਜਿਹੜਾ ਸੀ ਉਹ ਬਹੁਤ ਡਰ ਹੋਇਆ ਵੀ ਕਿਧਰੇ ਹਕੂਮਤ ਜਿਹੜੀ ਇਹਨੂੰ ਖਤਮ ਨਾ ਕਰ ਦੇਵੇ, ਤੇ ਉਹਨਾਂ ਨੇ ਰਾਤ ਸੁੱਤੇ ਪਿਆਂ ਭਾਈ ਸੁੱਖਾ ਸਿੰਘ ਦੇ ਕੇਸ ਜਿਹੜੇ ਉਹ ਕੱਟ ਦਿੱਤੇ ਸੀ। ਜਦੋਂ ਭਾਈ ਸੁੱਖਾ ਸਿੰਘ ਨੇ ਅੰਮ੍ਰਿਤ ਵੇਲੇ ਉੱਠ ਕੇ ਦੇਖਿਆ ਵੀ ਉਹਨਾਂ ਦੇ ਸਿਰ ਦੇ ਉੱਪਰ ਕੇਸ ਨਹੀਂ, ਉਹ ਇੰਨੇ ਗੁੱਸੇ ਵਿੱਚ ਆਏ ਕਿ ਉਹਨਾਂ ਨੇ ਜਾ ਕੇ ਪਿੰਡ ਤੋਂ ਬਾਹਰ-ਬਾਹਰ ਖੂਹ ਦੇ ਵਿੱਚ ਛਾਲ ਮਾਰ ਦਿੱਤੀ। ਪਿੰਡ ਦੇ ਲੋਕਾਂ ਨੇ ਕੱਢਣ ਦਾ ਯਤਨ ਕੀਤਾ, ਪਰ ਸੁੱਖਾ ਸਿੰਘ ਕਹਿਣ ਲੱਗੇ ਵੀ ਮੈਂ ਗੁਰੂ ਤੋਂ ਬੇਮੁਖ ਹੋ ਕੇ ਜ਼ਿੰਦਗੀ ਨਹੀਂ ਜੀ ਸਕਦਾ। ਫਿਰ ਕਿਸੇ ਸਿਆਣੇ ਸਿੱਖ ਨੇ ਕਿਹਾ ਵੀ ਫਿਰ ਅਜ਼ਾਈ ਮੌਤ ਕਿਉਂ ਮਰਦਾ ਏਂ, ਸਿੱਖਾਂ ਦੇ ਜਥੇ ਵਿੱਚ ਜਾ, ਉੱਥੇ ਜਾ ਕੇ ਸ਼ਹਾਦਤ ਦਾ ਜਾਮ ਪੀ, ਹਕੂਮਤ ਦੇ ਨਾਲ ਟੱਕਰ ਲੈ। ਇੱਦਾਂ ਕਰਕੇ ਫਿਰ ਸੁੱਖਾ ਸਿੰਘ ਜੀ ਜਿਹੜੇ ਆ ਉਹ ਸਿੱਖਾਂ ਦੇ ਜਥੇ ਵਿੱਚ ਸ਼ਾਮਲ ਹੋ ਜਾਂਦੇ ਆ। ਭਾਈ ਸੁੱਖਾ ਸਿੰਘ ਹੋਣਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਬਹਾਦਰੀ ਭਰੇ ਕਾਰਨਾਮੇ ਕੀਤੇ ਸੀ। ਭਾਵੇਂ ਕਿ ਅਸੀਂ ਉਹਨਾਂ ਦਾ ਨਾਮ ਕੇਵਲ ਮੱਸੇ ਰੰਗੜ ਦੇ ਨਾਲ ਹੀ ਜੋੜਦੇ ਹਾਂ ਵੀ ਉਹਨੂੰ ਮਾਰਿਆ ਸੀ, ਇਹਦੇ ਤੋਂ ਇਲਾਵਾ ਵੀ ਬਹੁਤ ਸਾਰੇ ਬਹਾਦਰੀ ਭਰੇ ਕਾਰਨਾਮੇ ਜਿਹੜੇ ਆ ਉਹ ਭਾਈ ਸੁੱਖਾ ਸਿੰਘ ਹੋਣਾਂ ਨੇ ਕੀਤੇ ਸੀ। ਜਿਵੇਂ ਇੱਕ ਵਾਰੀ ਦੀ ਗੱਲ ਹੈ ਵੀ ਜਦੋਂ ਜਿਹੜਾ ਸੀ ਦਰਬਾਰ ਸਾਹਿਬ ਦੇ ਵਿੱਚ ਕਾਜ਼ੀ ਨੇ ਪਹਿਰਾ ਲਾ ਲਿਆ ਤੇ ਕਿਹਾ ਵੀ ਕੋਈ ਵੀ ਸਿੱਖ ਆਣ ਕੇ ਦਰਬਾਰ ਸਾਹਿਬ 'ਚ ਇਸ਼ਨਾਨ ਕਰਕੇ ਵਿਖਾਵੇ। ਉਦੋਂ ਵੀ ਭਾਈ ਸੁੱਖਾ ਸਿੰਘ ਜੀ ਜਿਹੜੇ ਘੋੜੇ ਤੇ ਸਵਾਰ ਹੋ ਕੇ ਆਏ ਸੀ, ਆਣ ਕੇ ਸਮੇਤ ਘੋੜੇ Sri Darbar Sahib ਦੇ ਵਿੱਚ ਛਾਲ ਮਾਰ ਕੇ ਇਸ਼ਨਾਨ ਕਰਕੇ ਤੇ ਜੈਕਾਰਾ ਛੱਡ ਕੇ ਨਿਕਲ ਗਏ ਸੀ। ਜਿਸ ਤੋਂ ਬਾਅਦ ਹਕੂਮਤ ਡਰ ਗਈ ਸੀ ਕਿ ਸਿੱਖ ਜਿਹੜੇ ਆ ਉਹ ਲਲਕਾਰ ਕੇ ਵੀ Sri Darbar Sahib ਦੇ ਵਿੱਚ ਇਸ਼ਨਾਨ ਕਰਕੇ ਚਲੇ ਜਾਂਦੇ ਆ। ਤਾਂ ਹੁਣ ਇਹ ਦੂਸਰਾ ਸਮਾਂ ਸੀ ਜਦੋਂ ਸ੍ਰੀ ਦਰਬਾਰ ਸਾਹਿਬ ਦੀ ਹੋ ਰਹੀ ਬੇਅਦਬੀ ਨੂੰ ਰੋਕਣ ਵਾਸਤੇ ਤੁਰਦੇ ਆ। ਦੂਸਰੇ ਸਿੱਖ ਸਨ ਭਾਈ ਮਹਿਤਾਬ ਸਿੰਘ ਜੀ, ਇਹ ਮੀਰਾਂਕੋਟ ਦੇ ਰਹਿਣ ਵਾਲੇ ਸਨ। ਇਹਨਾਂ ਦੇ ਪਰਿਵਾਰ ਨੇ ਵੀ ਪੰਥ ਵਾਸਤੇ ਬੇਅੰਤ ਘਾਲਣਾ ਜਿਹੜੀਆਂ ਉਹ ਘਾਲੀਆਂ। ਇਹਨਾਂ ਤੋਂ ਬਾਅਦ ਇਹਨਾਂ ਦਾ ਪੁੱਤਰ ਰਾਏ ਸਿੰਘ ਸੀ ਤੇ ਰਾਏ ਸਿੰਘ ਤੋਂ ਬਾਅਦ ਇਹਨਾਂ ਦਾ ਪੁੱਤਰ ਰਤਨ ਸਿੰਘ ਭੰਗੂ ਸੀ, ਜਿਨ੍ਹਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖ ਕੇ ਪੰਥ ਦੀ ਝੋਲੀ ਵਿੱਚ ਪਾਇਆ। ਇਹ ਦੋਨੋਂ ਸਿੱਖ ਆਉਂਦੇ ਐ, ਆਣ ਕੇ ਮਾਝੇ ਦੇ ਇਲਾਕੇ ਦੇ ਵਿੱਚ ਆਪਣਾ ਪਹਿਰਾਵਾ ਜਿਹੜਾ ਉਹ ਚੇਂਜ ਕਰ ਲੈਂਦੇ ਐ। ਆਪਣਾ ਪਹਿਰਾਵਾ ਇਹਨਾਂ ਨੇ ਮੁਸਲਮਾਨਾਂ ਵਾਲਾ ਧਾਰਨ ਕਰ ਲਿਆ, ਵਾਲ ਇਹਨਾਂ ਨੇ ਪਿੱਛੇ ਨੂੰ ਖੁੱਲ੍ਹੇ ਛੱਡ ਲਏ ਤੇ ਉੱਪਰ ਮੜਾਸਾ ਬੰਨ੍ਹ ਲਿਆ ਤੇ ਇੱਕ ਬੋਰੀ ਜਿਹੜੀ ਸੀ ਉਹ ਠੀਕਰੀਆਂ ਦੇ ਨਾਲ ਭਰ ਲਈ। ਜਦੋਂ ਹੀ ਇਹ ਲੈ ਕੇ ਠੀਕਰੀਆਂ ਵਾਲੀ ਬੋਰੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦੇ ਹੈ। ਲਾਚੀ ਬੇਰੀ ਦੇ ਕੋਲ ਆਣ ਕੇ ਆਪਣੇ ਘੋੜੇ ਜਿਹੜੇ ਉਹ ਬੰਨ੍ਹਦੇ ਹੈ। ਹਾਲਾਂਕਿ ਪਹਿਰੇਦਾਰਾਂ ਨੇ ਪੁੱਛਿਆ ਵੀ ਤੁਸੀਂ ਕੌਣ? ਕਹਿਣ ਲੱਗੇ ਅਸੀਂ ਲੰਬਰਦਾਰ ਹਾਂ, ਅਸੀਂ ਮਾਮਲਾ ਤਾਰਨ ਵਾਸਤੇ ਆਏ ਹਾਂ। ਤਾਂ ਉਸ ਵੇਲੇ ਪਹਿਰੇਦਾਰਾਂ ਨੂੰ ਕੋਈ ਬਹੁਤਾ ਸ਼ੱਕ ਵੀ ਨਾ ਹੋਇਆ। ਦੋਨੋਂ ਹੀ ਸਿੱਖ ਰਵਾਂ ਰਵੀਂ ਜਿਹੜੇ ਆ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹੈ। ਕੀ ਤੱਕਦੇ ਹੈ, ਸਾਹਮਣੇ ਮੀਆਂ ਮੂਸਾ ਉਲ ਖਾਂ ਜਿਹੜਾ ਹੈ ਉਹ ਪਲੰਘ ਦੇ ਉੱਪਰ ਬੈਠਾ Massa Ranghar, ਸਾਹਮਣੇ ਵੇਸ਼ਵਾਵਾਂ ਦਾ ਨਾਚ ਹੋ ਰਿਹਾ, ਗੰਦਾ ਸੰਗੀਤ ਗਾਇਆ ਜਾ ਰਿਹਾ, ਉੱਥੇ ਹੁੱਕਾ ਪੀਤਾ ਜਾ ਰਿਹਾ, ਸ਼ਰਾਬਾਂ ਦੇ ਦੌਰ ਜਿਹੜੇ ਉਹ ਚੱਲਦੇ ਪਏ ਆ। ਸਿੱਖਾਂ ਦੀਆਂ ਅੱਖਾਂ ਦੇ ਵਿੱਚ ਲਹੂ ਉਤਰ ਆਇਆ ਸਾਰਾ ਕੁਝ ਵੇਖ ਕੇ ਕਿ ਕਿਵੇਂ ਸ੍ਰੀ ਦਰਬਾਰ ਸਾਹਿਬ ਦੀ ਘੋਰ ਬੇਅਦਬੀ ਜਿਹੜੀ ਉਹ ਕੀਤੀ ਜਾ ਰਹੀ ਹੈ। ਇਹਨਾਂ ਨੇ ਆਣ ਕੇ ਉਹ ਠੀਕਰੀਆਂ ਵਾਲੀ ਬੋਰੀ ਜਿਹੜੀ ਸੀ ਉਹ ਮੱਸੇ ਰੰਗੜ ਦੇ ਸਾਹਮਣੇ ਸੁੱਟੀ। ਮੱਸੇ ਨੇ ਜਦੋਂ ਠਾਹ ਨੂੰ ਝੁੱਕ ਕੇ ਵੇਖਣ ਦਾ ਯਤਨ ਕੀਤਾ ਵੀ ਕੀ ਹੈ, ਤੇ ਉਸ ਵੇਲੇ ਦੇ ਨਾਲ ਦੋਨਾਂ ਹੀ ਸਿੱਖਾਂ ਨੇ ਬੜੀ ਫੁਰਤੀ ਦੇ ਨਾਲ ਬਾਬਾ ਮਹਿਤਾਬ ਸਿੰਘ ਹੋਣਾਂ ਨੇ ਤਲਵਾਰ ਦਾ ਵਾਰ ਕੀਤਾ, ਮੱਸੇ ਰੰਗੜ ਦਾ ਸਿਰ ਵੱਢ ਕੇ ਥੱਲੇ ਸੁੱਟ ਦਿੱਤਾ। ਇੰਨਾ ਚਿਰ ਨੂੰ ਲਾਗੇ ਜਿਹੜੇ ਹੋਰ ਉਹਦੇ ਸਹਾਇਕ ਸੀ ਪੰਜ ਸੱਤ ਜਿਹੜੇ ਸੀ, ਉਹ ਵੀ ਛੇਤੀ ਦੇ ਵਿੱਚ ਉਹਨਾਂ ਨੇ ਝਟਕਾ ਦਿੱਤੇ ਤੇ ਝਟਕਾਉਣ ਤੋਂ ਬਾਅਦ ਮੱਸੇ ਦਾ ਸਿਰ ਚੁੱਕਿਆ ਤੇ ਭੂਰੇ ਦੇ ਵਿੱਚ ਲਵੇਟਿਆ ਤੇ ਲਵੇਟ ਕੇ ਦੋਨੋਂ ਸਿੱਖ ਜਿਹੜੇ ਉਹ ਬਾਹਰ ਆ ਜਾਂਦੇ ਆ। ਆਣ ਕੇ ਆਪਣੇ ਘੋੜਿਆਂ ਨੂੰ ਖੋਲ੍ਹਦੇ ਆ, ਖੋਲ੍ਹ ਕੇ ਘੋੜੇ ਉੱਪਰ ਸਵਾਰ ਹੋ ਕੇ ਗੁਰੂ ਕਾ ਖਾਲਸਾ ਜੈਕਾਰਾ ਛੱਡ ਕੇ ਆਉ ਗਿਆ। ਜਿੰਨਾ ਚਿਰ ਨੂੰ ਥੱਲੇ ਜਿਹੜੇ ਸਿਪਾਹੀ ਸੀ, ਹੋਰ ਜਿਹੜੇ ਉੱਥੇ ਅਫਸਰ ਸੀ, ਉਹਨਾਂ ਨੂੰ ਪਤਾ ਲੱਗਾ, ਓਨਾ ਚਿਰ ਨੂੰ ਗੁਰੂ ਕਾ ਖਾਲਸਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਨਿਕਲ ਚੁੱਕਾ ਸੀ। ਸਿਪਾਹੀਆਂ ਨੇ ਭਾਵੇਂ ਕਿ ਦੋਨਾਂ ਸਿੱਖਾਂ ਦਾ ਪਿੱਛਾ ਵੀ ਕੀਤਾ ਤੇ ਤਰਨ ਤਾਰਨ ਤੱਕ ਜਿਹੜਾ ਉਹ ਪਿੱਛਾ ਕਰਦੇ ਹੋਏ ਆਏ ਵੀ ਸ਼ਾਇਦ ਦੋਨੋਂ ਸਿੱਖ ਜਿਹੜੇ ਉਹ ਮਿਲ ਜਾਣ, ਪਰ ਸਿੱਖ ਕਿੱਥੋਂ ਮਿਲਣ ਵਾਲੇ ਸਨ? ਉਹ ਤੇ ਹਵਾ ਨਾਲ ਗੱਲਾਂ ਕਰਦੇ ਆਏ ਤੇ ਹਵਾ ਨਾਲ ਗੱਲਾਂ ਕਰਦੇ ਉੱਥੋਂ ਚਲੇ ਜਾਂਦੇ ਆ। ਜਦੋਂ ਗੁਰੂ ਕਾ ਖਾਲਸਾ ਤਰਨ ਤਾਰਨ ਤੋਂ ਅੱਗੇ ਜਾ ਕੇ ਜਿਹੜਾ ਸੀ ਉਹ ਜੰਗਲ ਦੇ ਵਿੱਚੋਂ ਦੀ ਆਪਣੇ ਘੋੜੇ ਪਾ ਲੈਂਦਾ ਹੈ ਤੇ ਫਿਰ ਕਿਸੇ ਦੀ ਵੀ ਹਿੰਮਤ ਨਾ ਪਈ ਵੀ ਜੰਗਲ ਦੇ ਵਿੱਚ ਸਿੱਖਾਂ ਦਾ ਜਿਹੜਾ ਉਹ ਪਿੱਛਾ ਕੀਤਾ ਜਾ ਸਕੇ। ਉਸ ਵੇਲੇ ਦੇ ਨਾਲ ਗੁਰੂ ਕਾ ਖਾਲਸਾ ਮੰਜ਼ਲਾਂ ਨੂੰ ਤੈਅ ਕਰਦਾ ਹੋਇਆ ਦੋਨੋਂ ਸਿੱਖ ਜਿਹੜੇ ਆ ਉਹ ਫਿਰ ਬੁੱਢਾ ਜੋੜ ਦੀ ਧਰਤੀ ਦੇ ਉੱਪਰ ਚਲੇ ਜਾਂਦੇ ਆ। ਜਾ ਕੇ ਮੱਸੇ ਦਾ ਸਿਰ ਜਿਹੜਾ ਸੀ ਜਥੇਦਾਰ ਦੇ ਪੈਰਾਂ ਦੇ ਵਿੱਚ ਰੱਖਿਆ ਤੇ ਫਿਰ ਉਸ ਵੇਲੇ ਫੈਸਲਾ ਕੀਤਾ ਗਿਆ ਇਹਨੂੰ ਅੱਗ ਲਾ ਕੇ ਸਾੜ ਦਿੱਤਾ ਜਾਵੇ। ਫਿਰ ਮੱਸੇ ਦਾ ਸਿਰ ਜਿਹੜਾ ਸੀ ਉਹ ਅੱਗ ਲਾ ਕੇ ਸਾੜ ਦਿੱਤਾ ਗਿਆ। ਇੱਦਾਂ ਕਰਕੇ ਜਿਹਨੇ ਵੀ ਸ੍ਰੀ ਦਰਬਾਰ ਸਾਹਿਬ ਨਾਲ ਮੱਥਾ ਲਾਇਆ, ਜਿਹਨੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਗੁਰੂ ਕੇ ਖਾਲਸੇ ਨੂੰ ਉਹਨੂੰ ਕਰਨੀ ਦਾ ਫਲ ਜਿਹੜਾ ਉਹ ਭੁਗਤਾਇਆ ਸੀ। ਇੱਦਾਂ ਕਰਕੇ ਖਾਲਸੇ ਨੇ ਮੱਸੇ ਰੰਗੜ ਦਾ ਸੋਧਾ ਲਾਇਆ। ਹਾਲਾਂਕਿ ਫਿਰ ਇਸ ਤੋਂ ਬਾਅਦ ਕੀ ਹੋਇਆ, ਭਾਈ ਮਹਿਤਾਬ ਸਿੰਘ ਦੇ ਪਰਿਵਾਰ ਦੇ ਉੱਪਰ ਕਿਵੇਂ ਹਮਲਾ ਹੋਇਆ, ਉਹ ਆਪਾਂ ਅਗਲੇਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਇਹ ਸੀ ਮੱਸੇ ਰੰਗੜ ਨੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਔਰ ਗੁਰੂ ਕੇ ਖਾਲਸੇ ਨੇ ਉਹਦੀ ਕਰਨੀ ਦਾ ਫਲ ਭੁਗਤਾਇਆ ਸੀ। ਇਹ ਘਟਨਾ 11 ਅਗਸਤ 1740 ਨੂੰ ਵਾਪਰਦੀ ਹੈ ਔਰ ਸੂਰਬੀਰ ਯੋਧਿਆਂ ਦੀ ਬਹਾਦਰੀ ਭਰਿਆ ਇਹ ਕਾਰਨਾਮਾ ਹੈ ਜਿਹੜਾ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਹੁਣਾਂ ਨੇ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।